POSU-NAMA channel ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਬਹੁਤ ਸਾਰੀਆਂ ਖਬਰਾਂ ਜਿਮ ਦੇ ਵਿੱਚੋਂ ਆਉਂਦੀਆਂ ਨੇ ਕਿ ਜਿਮ ਲਾਉਂਦੇ ਸਮੇਂ ਅਚਾਨਕ ਦਿਲ ਦਾ ਦੌਰਾ ਪਿਆ ਹੈ ਔਰ ਜਾਂ ਫਿਰ ਮੌਕੇ ਤੇ ਮੌਤ ਹੁੰਦੀ ਹੈ ਤੇ ਜਾਂ ਫਿਰ ਹਸਪੀਟਲ ਲਿਜਾ ਕੇ ਜੇ ਤਾਂ ਅੱਛੀ ਤਰ੍ਹਾਂ ਕੇਅਰ ਕੀਤੀ ਜਾਵੇ ਤਾਂ ਬੰਦਾ ਬਚ ਜਾਂਦਾ ਹੈ, ਲੇਕਿਨ ਨਹੀਂ ਤਾਂ ਫਿਰ ਦੁਨੀਆ ਨੂੰ ਅਲਵਿਦਾ ਕਹਿ ਹੀ ਜਾਂਦਾ ਹੈ। ਆਖਰ ਨੌਜਵਾਨਾਂ ਨੂੰ ਦਿਲ ਦਾ ਦੌਰਾ ਪੈਂਦਾ ਕਿਉਂ ਹੈ? ਔਰ ਖਾਸ ਕਰਕੇ ਉਹ ਵੀ ਜਦੋਂ ਸਖਤ ਤੋਂ ਸਖਤ ਮਿਹਨਤ ਕਰ ਰਹੇ ਹੁੰਦੇ ਨੇ ਜਿਮ ਦੇ ਵਿੱਚ। ਜਿਮ ਦੇ ਵਿੱਚ ਇੰਨੀ ਜ਼ਿਆਦਾ ਮਿਹਨਤ ਹੁੰਦੀ ਹੈ ਕਿ ਬਹੁਤ ਸਾਰੇ ਬੱਚੇ ਨੇ ਸਵੇਰੇ ਜਾਂਦੇ ਨੇ ਔਰ ਦੋ ਦੋ ਘੰਟੇ ਤੱਕ ਜਿਮ ਦੇ ਉੱਪਰ ਐਕਸਰਸਾਈਜ਼ ਕਰਦੇ ਨੇ ਔਰ ਬੜੀ ਹਾਰਡ ਐਕਸਰਸਾਈਜ਼ ਕਰਦੇ ਨੇ, ਲੇਕਿਨ ਫਿਰ ਵੀ ਦਿਲ ਦਾ ਦੌਰਾ ਪੈਣਾ ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਪ੍ਰਸ਼ਨ ਹੈ ਕਿ ਜੋ ਕਸਰਤ ਕਰਦਾ ਹੈ ਉਸ ਬਾਰੇ ਇਹੀ ਕਿਹਾ ਜਾਂਦਾ ਹੈ ਕਿ ਕੋਈ ਵੀ ਬੰਦਾ ਹੈ ਉਸ ਨੂੰ ਸਵੇਰੇ ਸਵੇਰੇ ਕਸਰਤ ਕਰਨੀ ਚਾਹੀਦੀ ਹੈ, ਸਰੀਰ ਖੁੱਲ੍ਹ ਜਾਂਦਾ ਹੈ, ਨਾੜਾਂ ਖੁੱਲ੍ਹ ਜਾਂਦੀਆਂ ਨੇ ਔਰ ਕਹਿ ਸਕਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਸਰੀਰਕ ਪ੍ਰੋਬਲਮ ਕਸਰਤ ਕਰਨ ਤੋਂ ਬਾਅਦ ਨਹੀਂ ਰਹਿੰਦੀ। ਇਹ ਆਪਾਂ ਬਚਪਨ ਤੋਂ ਪੜ੍ਹਦੇ ਵੀ ਆ ਰਹੇ ਹਾਂ, ਸੁਣਦੇ ਵੀ ਆ ਰਹੇ ਹਾਂ ਔਰ ਆਪਾਂ ਖੁਦ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਵੀ ਕਿਤੇ ਨਾ ਕਿਤੇ ਸਾਡਾ ਜਿਹੜਾ ਸਰੀਰ ਹੈ ਉਹ ਤੰਦਰੁਸਤ ਰਹੇ ਔਰ ਬਿਮਾਰੀਆਂ ਤੋਂ ਰਹਿਤ ਰਹੇ। ਔਰ ਆਪਾਂ ਲੋਕ ਸਵੇਰੇ ਸਵੇਰੇ ਉੱਠ ਕੇ ਜਿਮ ਜਾਂਦੇ ਹਾਂ ਔਰ ਜਿਮ ਜਾ ਕੇ ਆਪਣੀ ਕਸਰਤ ਸ਼ੁਰੂ ਹੋ ਜਾਂਦੀ ਹੈ ਔਰ ਬਹੁਤ ਸਾਰੀਆਂ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਜਿਮ ਕਰਦੇ ਕਰਦੇ, ਐਕਸਰਸਾਈਜ਼ ਕਰਦੇ ਕਰਦੇ ਇੱਕ ਨੌਜਵਾਨ ਲੜਕੇ ਨੂੰ ਦਿਲ ਦਾ ਦੌਰਾ ਪਿਆ ਔਰ ਅਚਾਨਕ ਔਨ the spot ਉਸ ਦੀ ਡੈਥ ਹੋ ਗਈ। ਇਸ ਤਰ੍ਹਾਂ ਦੀਆਂ ਖਬਰਾਂ ਆਪਾਂ ਰੋਜ਼ ਸੁਣਦੇ ਹਾਂ। ਔਰ ਜਦੋਂ ਆਪਾਂ ਜਿਮ ਜਾਂਦੇ ਹਾਂ ਫਿਰ ਆਪਾਂ ਨੂੰ ਖੁਰਾਕ ਵੀ ਚਾਹੀਦੀ ਹੈ। ਖੁਰਾਕ ਹੁਣ ਕਿਹੜੀ ਚਾਹੀਦੀ ਹੈ ਉਸ ਬਾਰੇ ਆਪਾਂ ਗੱਲਬਾਤ ਕਰਨੀ ਹੈ। ਕਿਹਨਾਂ ਕਿਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਤਾਂ ਕਿ ਅਸੀਂ ਇਸ ਤਰ੍ਹਾਂ ਦੇ ਦਿਲ ਦੇ ਦੌਰਿਆਂ ਤੋਂ ਬਚ ਸਕੀਏ ਔਰ ਸਾਨੂੰ ਆਉਣ ਵਾਲੇ ਭਵਿੱਖ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਰੀਰਕ ਪ੍ਰੋਬਲਮ ਨਾ ਆਵੇ। ਦੋਸਤੋ, ਸਭ ਤੋਂ ਪਹਿਲਾਂ ਕੀ ਹੁੰਦਾ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਖਾਸ ਕਰਕੇ ਨੌਜਵਾਨ ਲੜਕੇ ਲੜਕੀਆਂ ਨੇ, ਉਹਨਾਂ ਨੂੰ ਇਹ ਹੁੰਦਾ ਹੈ ਕਿ ਸਾਡੀ ਬਾਡੀ ਅਲੱਗ ਲੱਗੇ ਔਰ ਅਸੀਂ ਮਤਲਬ ਸਰੀਰਕ ਤੌਰ ਤੇ ਪੂਰੀ ਤਰ੍ਹਾਂ ਫਿੱਟ ਹੋਈਏ, ਡੋਲੇ ਸ਼ੌਲੇ ਸਾਡੇ ਨਿਕਲੇ ਹੋਣ, ਪਤਾ ਲੱਗੇ ਕਿ ਇਹ ਇੱਕ ਮਤਲਬ ਵਧੀਆ ਇੱਕ ਕਸਰਤ ਕਰਨ ਵਾਲਾ, ਜਿਮ ਜਾਣ ਵਾਲਾ ਲੜਕਾ ਹੈ ਜਾਂ ਲੜਕੀ ਹੈ। ਇਹ ਆਪਾਂ ਦੇਖਦੇ ਹਾਂ। ਬਾਅਦ ਵਿੱਚ ਜਦੋਂ ਬਾਡੀ ਚੰਗੀ ਬਣ ਜਾਂਦੀ ਹੈ ਤਾਂ ਫਿਰ ਜਾਂ ਤਾਂ ਫਿਰ ਉਹ ਬਾਊਂਸਰ ਦੇ ਤੌਰ ਤੇ ਕੰਮ ਕਰਦੇ ਨੇ ਜਾਂ ਫਿਰ ਉਹ ਕਿਤੇ ਨਾ ਕਿਤੇ ਮਤਲਬ ਪੁਲਿਸ ਦੇ ਡਿਪਾਰਟਮੈਂਟ ਵਿੱਚ, ਮਤਲਬ ਆਪਣੀ ਰੋਜ਼ੀ ਰੋਟੀ ਲਈ ਉਹਨਾਂ ਨੂੰ ਫਿਰ ਕੁਛ ਨਾ ਕੁਛ ਕਰਨਾ ਪੈਂਦਾ ਹੈ। ਲੇਕਿਨ ਇਸ ਸਾਰੇ ਦੇ ਪਿੱਛੇ ਉਹ ਕਿਸ ਤਰ੍ਹਾਂ ਦੀ ਖੁਰਾਕ ਖਾ ਰਹੇ ਨੇ, ਸਵਾਲ ਇੱਥੇ ਇਹ ਪੈਦਾ ਹੁੰਦਾ ਹੈ। ਹੁਣ ਬਹੁਤ ਸਾਰੇ ਪ੍ਰੋਟੀਨਸ ਚੱਲੇ ਹੋਏ ਨੇ, ਆ ਕਈ ਵਾਰੀ ਦੋਸਤਾਂ ਦੇ ਨਾਲ ਬੈਠ ਕੇ ਉੱਠ ਕੇ ਗੱਲਬਾਤ ਕਰ ਲਈਦੀ ਹੈ, ਆਹ ਪ੍ਰੋਟੀਨ ਖਾਂਦੇ ਆ ਜੀ, ਆਹ ਖਾਂਦੇ ਆ ਔਰ ਆਹ ਬਹੁਤ ਵਧੀਆ, ਇਹ ਇੱਕਦਮ ਮਤਲਬ ਸੋਲਿਡਨੈਸ ਸਾਨੂੰ ਪ੍ਰੋਵਾਈਡ ਕਰਦਾ ਹੈ। ਲੇਕਿਨ ਦੋਸਤੋ, ਦਿਲ ਦਾ ਦੌਰਾ ਪੈਣ ਤੋਂ ਬਚਣ ਵਾਸਤੇ ਬਹੁਤ ਵੱਡੇ ਉਪਰਾਲੇ ਸਰਕਾਰਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਜਿੰਮ ਲਾਉਂਦੇ ਸਮੇਂ ਜੋ ਵਰਤਿਆ ਜਾਂਦਾ ਪ੍ਰੋਟੀਨ ਹੈ, ਉਸ ਸਪਲੀਮੈਂਟਾਂ ਦੀ ਕਹਿੰਦੇ ਆ ਕਿ ਚੰਗੀ ਤਰ੍ਹਾਂ ਜਾਂਚ ਕਰ ਲੈਣੀ ਚਾਹੀਦੀ ਹੈ ਕਿ ਕਿਹੜੇ ਪ੍ਰੋਟੀਨ ਖਾਂਦੇ ਨੇ, ਕਿ ਇੰਨੇ ਜ਼ਿਆਦਾ ਹੈਵੀ ਤਾਂ ਨਹੀਂ ਖਾਂਦੇ ਜਿਸ ਦੇ ਨਾਲ ਕੋਈ ਵੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਪ੍ਰੋਟੀਨ ਨੇ ਤਾਂ ਆਪਣਾ ਕੰਮ ਕਰਨਾ ਹੈ, ਲੇਕਿਨ ਜਿਸ ਸ਼ਖਸ ਦੇ ਉੱਪਰ ਉਸਨੇ ਕੰਮ ਕਰਨਾ ਹੈ ਉਸ ਸ਼ਖਸ ਦਾ ਮਾਦਾ ਕਿਸ ਤਰ੍ਹਾਂ ਦਾ ਹੈ ਔਰ ਉਸ ਦਾ ਸਰੀਰ ਕਿਸ ਤਰ੍ਹਾਂ ਦਾ ਹੈ, ਕੀ ਉਹ ਪ੍ਰੋਟੀਨ ਦੀ ਜਿਹੜੀ ਸ਼ਕਤੀ ਹੈ, ਜਿਹੜੀ ਪਾਵਰ ਹੈ, ਕੀ ਉਹ ਮਤਲਬ ਉਹ ਬਰਦਾਸ਼ਤ ਕਰ ਸਕੇਗਾ, ਝੱਲ ਸਕੇਗਾ, ਇਹ ਸਾਰਾ ਹੀ ਕੁਛ ਉਸ ਉਸਦੇ ਸਰੀਰ ਦੇ ਉੱਪਰ ਨਿਰਭਰ ਹੈ। ਕਈ ਵਾਰ ਸਟੂਡੀਓ ਤੋਂ ਕਾਕਾ ਰਾਮ ਵਰਮਾ ਜੀ ਦੇ ਨਾਲ ਗੱਲਬਾਤ ਕੀਤੀ ਹੈ ਔਰ ਉਹ ਵੀ ਦੱਸਦੇ ਆ ਕਿ ਸੀ ਪੀ ਆਰ ਦੀ ਜਾਣਕਾਰੀ ਹਰ ਬੰਦੇ ਨੂੰ ਘਰ ਦੇ ਘਰ ਘਰ ਵਿੱਚ ਹੋਣੀ ਚਾਹੀਦੀ ਹੈ, ਹਰ ਬੰਦੇ ਨੂੰ। ਸੀ ਪੀ ਆਰ ਅਚਾਨਕ ਜਦੋਂ ਹਾਰਟ ਅਟੈਕ ਹੁੰਦਾ ਹੈ ਔਰ ਉਸ ਨੂੰ ਆਪਾਂ ਮੁੱਢਲੀ ਸਹਾਇਤਾ ਕਿਸ ਤਰ੍ਹਾਂ ਦੇਣੀ ਹੈ ਤਾਂ ਕਿ ਉਹ ਬਚ ਸਕੇ। ਸੀ ਪੀ ਆਰ ਦੇ ਵਿੱਚ ਤੁਸੀਂ ਬੱਚੇ ਨੂੰ, ਜਿਸ ਨੂੰ ਵੀ ਉਹ ਪ੍ਰੋਬਲਮ ਕ੍ਰੀਏਟ ਹੋਈ ਹੋਵੇ, ਉਸ ਨੂੰ ਪੁੱਠਾ ਪਾ ਕੇ ਉਸ ਨੂੰ ਦਬਾਉਣਾ ਸ਼ੁਰੂ ਕਰ ਦਿਓ। ਔਰ ਵਰਮਾ ਸਾਹਿਬ ਬਹੁਤ ਸਾਰੀਆਂ ਆਪਾਂ ਨੂੰ ਗੱਲਾਂ ਦੱਸਦੇ ਆ ਕਿ ਇਹ ਸਿਖਲਾਈ ਦਾ ਜਿਹੜਾ ਪ੍ਰਬੰਧ ਹੈ ਉਹ ਪੁਖਤਾ ਤੌਰ ਤੇ ਹੋਣਾ ਚਾਹੀਦਾ ਹੈ। ਸੀ ਪੀ ਆਰ ਹਰ ਇੱਕ ਨੂੰ ਹੋਣੀ ਚਾਹੀਦੀ ਹੈ। ਈਵਨ ਕਿ ਬਹੁਤ ਸਾਰੇ ਡਾਕਟਰਸ ਨੇ ਉਹਨਾਂ ਨੂੰ ਵੀ ਇਸ ਗੱਲ ਦੀ ਮਤਲਬ ਜਾਣਕਾਰੀ ਹੋਣੀ ਚਾਹੀਦੀ ਹੈ, ਉਹਨਾਂ ਦੇ ਪਰਿਵਾਰਾਂ ਨੂੰ ਵੀ ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਤਾਂ ਕਿ ਜਦੋਂ ਮੁੱਢਲੀ ਸਹਾਇਤਾ ਦੀ ਜ਼ਰੂਰਤ ਪਵੇ ਤਾਂ ਉਸ ਵੇਲੇ ਤੁਰੰਤ ਜਿਹੜੀ ਸੀ ਪੀ ਆਰ ਹੈ ਉਹ ਕੰਮ ਆ ਸਕੇ। ਔਰ ਚੰਗੇ ਸਪਲੀਮੈਂਟਾਂ ਦੀ ਜਿਹੜੀ ਪਹਿਚਾਣ ਹੈ ਉਸ ਦੀ ਵੀ ਉਸ ਦੀ ਮਦਦ ਮਿਲ ਸਕੇਗੀ। ਚੰਗੇ ਸਪਲੀਮੈਂਟ ਜਿਹੜੇ ਨੇ, ਚੰਗੇ ਪ੍ਰੋਟੀਨ ਜਿਹੜੇ ਨੇ, ਜੇਕਰ ਉਹ ਚੰਗੇ ਤੌਰ ਤੇ ਆਪਾਂ ਖਾਵਾਂਗੇ ਤੇ ਦੋਸਤੋ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਖਾਓ ਉਹੀ ਜੋ ਤੁਹਾਡਾ ਸਰੀਰ ਬਰਦਾਸ਼ਤ ਕਰ ਲਵੇ, ਨਹੀਂ ਤਾਂ ਫਿਰ ਆਵਾਗਮਨ ਦੇ ਚੱਕਰਾਂ ਵਿੱਚ ਪੈ ਕੇ ਮੂੰਹ ਮਾਰਨ ਦਾ ਕੋਈ ਫਾਇਦਾ ਨਹੀਂ ਹੈ, ਮਹਿੰਗੇ ਮਹਿੰਗੇ ਪ੍ਰੋਟੀਨ ਖਾਣ ਦਾ ਕੋਈ ਫਾਇਦਾ ਨਹੀਂ ਹੈ। ਕਿਸੇ ਸੀਨੀਅਰ ਦੀ ਸਲਾਹ ਲੈਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦੇ ਹਾਦਸਿਆਂ ਤੋਂ ਆਪਾਂ ਬਚ ਸਕੀਏ। ਸੋ ਅਕਸਰ ਜਿਹੜੇ ਜਿੰਮਾਂ ਦੇ ਵਿੱਚ ਅਚਾਨਕ ਦੌਰੇ ਪੈਂਦੇ ਨੇ ਔਰ ਉਹਨਾਂ ਦੇ ਬਚਾਅ ਵਾਸਤੇ ਹੁਣ ਸਰਕਾਰਾਂ ਅੱਗੇ ਆ ਰਹੀਆਂ ਨੇ। ਚੰਗੀ ਗੱਲ ਹੈ, ਕਿਉਂਕਿ ਨੌਜਵਾਨ ਜਿਹੜੇ ਨੇ ਉਹ ਸਾਡੇ ਸਮਾਜ ਦੀ ਤਰੱਕੀ ਦੀ ਰੀੜ੍ਹ ਦੀ ਹੱਡੀ ਨੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।